ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਆਪਣੇ ਸੌਣ ਵਾਲੇ ਕਮਰੇ ਦੇ ਵਿੱਚੋਂ ਇਹ ਕੁਝ ਚੀਜ਼ਾਂ ਬਾਹਰ ਕੱਢ ਦਿਓ ਤਾਂ ਮੰਨ ਕੇ ਚੱਲੋ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਦਾ ਵਾਸ ਹੋਵੇਗਾ, ਬਰਕਤਾਂ ਦਾ ਵਾਸ ਹਮੇਸ਼ਾ ਦੇ ਲਈ ਹੋ ਜਾਵੇਗਾ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਹੀ ਸਾਧ ਸੰਗਤ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਨਵਾਂ ਸਾਲ ਤੁਹਾਡੇ ਸਭ ਦੇ ਲਈ ਖੁਸ਼ੀਆਂ ਅਤੇ ਤੰਦਰੁਸਤੀਆਂ ਲੈ ਕੇ ਆਵੇ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਵਾਰ ਜਿਸ ਕਮਰੇ ਦੇ ਵਿੱਚ ਅਸੀਂ ਜਾਂ ਜਿਸ ਜਗ੍ਹਾ ਦੇ ਉੱਪਰ ਅਸੀਂ ਸੌਂਦੇ ਹਾਂ, ਉੱਥੇ ਅਜਿਹੀਆਂ ਚੀਜ਼ਾਂ ਰੱਖ ਕੇ ਬੈਠਦੇ ਹਾਂ ਜਿਨ੍ਹਾਂ ਬਾਰੇ ਸਾਨੂੰ ਪਤਾ ਨਹੀਂ ਹੁੰਦਾ ਕਿ ਬਾਅਦ ਦੇ ਵਿੱਚ ਇਹਨਾਂ ਚੀਜ਼ਾਂ ਦਾ ਸਾਡੇ ਉੱਪਰ ਕਿੰਨਾ ਮਾੜਾ ਅਸਰ ਪੈਣਾ ਸ਼ੁਰੂ ਹੋ ਜਾਣਾ ਹੈ। ਕਦੇ ਵੀ ਸੌਣ ਤੋਂ ਪਹਿਲਾਂ ਆਪਣੇ ਕਮਰੇ ਦੇ ਵਿੱਚ ਇਹ ਚੀਜ਼ਾਂ ਤੁਹਾਨੂੰ ਭੁੱਲ ਕੇ ਨਹੀਂ ਰੱਖਣੀਆਂ ਚਾਹੀਦੀਆਂ, ਕਿਉਂਕਿ ਮਹਾਂਪੁਰਖਾਂ ਦੇ ਜਿਹੜੇ ਬਚਨ ਹੁੰਦੇ ਹਨ ਕਦੇ ਵੀ ਖਾਲੀ ਨਹੀਂ ਜਾਂਦੇ। ਸਗੋਂ ਉਹਨਾਂ ਦੇ ਕੀਤੇ ਹੋਏ ਬਚਨ ਤਾਂ ਸਾਡੇ ਵਰਗੇ ਆਮ ਸਧਾਰਨ ਜਿਹੇ ਬੰਦਿਆਂ ਨੂੰ ਬਹੁਤ ਜ਼ਿਆਦਾ ਕੰਮ ਆਉਂਦੇ ਹਨ। ਇਹ ਵਿਚਾਰ ਕਰਦੇ ਹਾਂ ਕਿ ਉਹ ਕਿਹੜੀਆਂ ਗੱਲਾਂ ਹਨ ਜੋ ਮਹਾਂਪੁਰਖ ਬਚਨ ਕਰਿਆ ਕਰਦੇ ਸੀ। ਦੇਖੋ ਸੰਗਤ ਜੀ, ਸਫਾਈ 'ਚ ਤਾਂ ਖੁਦਾਈ ਹੈ, ਜੇ ਆਸੇ-ਪਾਸੇ ਦਾ ਵਾਤਾਵਰਨ ਠੀਕ ਨਹੀਂ ਤਾਂ ਉਹਦਾ ਸਾਡੇ 'ਤੇ ਅਸਰ ਪੈਂਦਾ ਹੈ। ਸਾਡਾ ਆਲਾ ਦੁਆਲਾ ਸਾਡੇ ਆਉਣ ਵਾਲੇ ਸਮੇਂ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਇਸ ਤਰ੍ਹਾਂ ਦੇ ਮਾਹੌਲ 'ਚ ਅਸੀਂ ਰਹਿੰਦੇ ਹਾਂ, ਜਿਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਵੇਖਦੇ ਹਾਂ, ਉਹੋ ਜਿਹੇ ਫਿਰ ਅਸੀਂ ਹੋ ਜਾਂਦੇ ਹਾਂ। ਇਹ ਮਨ ਐਸਾ ਹੈ ਜੈਸਾ ਵੇਸ ਤੈਸਾ ਭੇਸ, ਬਾਣੀ ਵਿੱਚ ਬਚਨ ਆਉਂਦੇ ਹਨ। ਜਿਹੜੀ ਚੀਜ਼ ਨੂੰ ਯਾਦ ਕਰਦੇ ਹਾਂ, ਵੇਖਦੇ ਹਾਂ, ਵਾਰ-ਵਾਰ ਮੁੜ ਕੇ ਸਾਨੂੰ ਉਹੀ ਚੀਜ਼ ਦਿਖਣੀ ਸ਼ੁਰੂ ਹੋ ਜਾਂਦੀ ਹੈ। ਅੱਜ ਦਾ ਜਿਹੜਾ ਵਿਗਿਆਨ ਦਾ ਯੁੱਗ ਹੈ, ਉਹਦੇ ਵਿੱਚ ਵਿਗਿਆਨ ਨੇ ਭਾਵੇਂ ਬੜੀ ਤਰੱਕੀ ਕੀਤੀ ਹੈ, ਪਰ ਸਾਨੂੰ ਵੀ ਕਈ ਗੱਲਾਂ ਦਾ ਪਤਾ ਨਹੀਂ ਜਿਹੜੀਆਂ ਸਾਨੂੰ ਸੌਣ ਤੋਂ ਪਹਿਲਾਂ ਕਦੇ ਵੀ ਆਪਣੇ ਕਮਰੇ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ। ਸਭ ਤੋਂ ਪਹਿਲੀ ਚੀਜ਼ ਪਤਾ ਕਿਹੜੀ ਚੀਜ਼ ਹੈ ਕਿ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਇਹ ਗੱਲ ਉਹਨਾਂ ਨੇ ਆਪਣੀ ਇਹ ਗੱਲ ਉਹਨਾਂ ਨੇ ਕਹਿਣੀ ਕਿ ਝੂਠ ਤੇ ਝੂਠ ਤੇ ਜੂਠ ਦੋਵੇਂ ਮਾੜੇ ਹਨ। ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਮਹਾਂਪੁਰਖ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਸਥਾਨ 'ਤੇ ਜਾਓਗੇ ਜਾਂ ਗੁਰਦੁਆਰਾ ਸਾਹਿਬ, ਉੱਥੇ ਲਿਖਿਆ ਹੁੰਦਾ ਹੈ, ਝੂਠ ਕਦੇ ਨਾ ਛੱਡੋ।
ਜਿਹੜੀ ਚੀਜ਼ ਮੈਂ ਦੱਸਣ ਜਾ ਰਹੀ ਹਾਂ, ਉਹ ਇਸ ਨਾਲ ਸੰਬੰਧਿਤ ਹੈ ਕਿ ਜੂਠੇ ਬਰਤਨ, ਜੇ ਆਸ-ਪਾਸ ਕਮਰੇ ਦੇ ਵਿੱਚ ਰਾਤ ਨੂੰ ਸੌਣ ਤੋਂ ਪਹਿਲਾਂ ਜੂਠਾ ਬਰਤਨ ਪਿਆ ਹੈ ਤਾਂ ਇਹ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਘਰਾਂ ਦੇ ਵਿੱਚ ਗੱਲ ਵੇਖੀ ਜਾਂਦੀ ਹੈ ਕਿ ਰਾਤ ਨੂੰ ਖਾਣ ਵੇਲੇ, ਭਾਵ ਕਿ ਜਦੋਂ ਅਸੀਂ ਰੋਟੀ ਖਾਣ ਵਾਲੇ ਬਰਤਨ ਜਿਹੜੇ ਹੁੰਦੇ ਹਨ, ਉਹ ਕਮਰੇ ਦੇ ਵਿੱਚ ਹੀ ਪਏ ਰਹਿਣ ਦਿੰਦੇ ਹਾਂ। ਘਰ ਦੀਆਂ ਔਰਤਾਂ ਅਗਲੀ ਸਵੇਰ ਉੱਠ ਕੇ ਬਰਤਨ ਧੋਂਦੀਆਂ ਹਨ। ਕਈ ਘਰਾਂ ਦੇ ਵਿੱਚ ਤਾਂ ਔਰਤਾਂ ਬਰਤਨ ਰਾਤ ਨੂੰ ਧੋ ਦਿੰਦੀਆਂ ਹਨ, ਪਰ ਰਾਤ ਨੂੰ ਦੁੱਧ ਪੀਣ ਤੋਂ ਬਾਅਦ ਜੂਠਾ ਗਿਲਾਸ ਕਮਰੇ ਵਿੱਚ ਰੱਖ ਕੇ ਆਪ ਸੌਂ ਜਾਂਦੀਆਂ ਹਨ, ਜਿਹੜਾ ਆਪਣੇ ਸਿਰਹਾਣੇ ਪਿਆ ਰਹਿੰਦਾ ਹੈ। ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਸ ਗਿਲਾਸ ਨੂੰ ਚੁੱਕ ਕੇ ਰਸੋਈ ਵਿੱਚ ਜਾ ਕੇ ਧੋ ਕੇ ਰੱਖ ਦੇਣਾ ਚਾਹੀਦਾ ਹੈ। ਆਸ-ਪਾਸ ਕੋਈ ਵੀ ਜੂਠਾ ਬਰਤਨ ਨਹੀਂ ਹੋਣਾ ਚਾਹੀਦਾ, ਜਿੱਥੇ ਖਾਸ ਕਰਕੇ ਅਸੀਂ ਸੌਣਾ ਹੈ। ਹੁਣ ਤੁਸੀਂ ਆਖੋਗੇ ਕਿ ਉਹਦੇ ਨਾਲ ਕੀ ਹੋਵੇਗਾ? ਇਹਨਾਂ ਚੀਜ਼ਾਂ ਨਾਲ ਬੰਦੇ ਅੰਦਰ ਸੁਸਤੀ, ਦਲਿੱਦਰ ਪੈਦਾ ਹੁੰਦਾ ਹੈ। ਅੱਜ ਤੁਸੀਂ ਇੱਕ ਬਰਤਨ ਰੱਖਿਆ, ਕੱਲ੍ਹ ਨੂੰ ਦੂਜਾ, ਤੀਜਾ, ਇਸ ਤਰ੍ਹਾਂ ਕਰਦੇ ਕਰਦੇ ਤੁਸੀਂ ਸਾਰੀ ਰਾਤ ਬਰਤਨ ਉੱਦਾਂ ਹੀ ਛੱਡ ਦਿਓਗੇ ਤੇ ਉਹਨਾਂ ਦੀ ਸਫਾਈ ਕਰਨੀ ਭੁੱਲ ਜਾਓਗੇ। ਤੁਹਾਨੂੰ ਆਲਸ, ਦਲਿੱਦਰ ਘੇਰਾ ਪਾਉਣਾ ਸ਼ੁਰੂ ਕਰ ਦੇਵੇਗਾ। ਪੁਰਾਣੀਆਂ ਬਜ਼ੁਰਗ ਬੀਬੀਆਂ ਨੇ ਕਹਿਣਾ ਕਿ ਰਸੋਈ 'ਚ ਜੂਠ ਨਹੀਂ ਛੱਡਣੀ ਜਾਂ ਫਿਰ ਸਿਰਹਾਣੇ ਰੱਖਿਆ ਜੂਠਾ ਗਿਲਾਸ ਨਹੀਂ ਰੱਖ ਕੇ ਸੌਣਾ। ਸੋ ਅੱਗੇ ਤੋਂ ਧਿਆਨ ਰੱਖਣਾ ਹੈ, ਜੇ ਤੁਸੀਂ ਅਜਿਹਾ ਕਰਦੇ ਹੋ, ਕਦੇ ਵੀ ਭੁੱਲ ਕੇ ਨਾ ਕਰਿਓ, ਕਿਉਂਕਿ ਰਸੋਈ ਵਿੱਚ ਜਾ ਕੇ ਧੋ ਕੇ ਉਸਨੂੰ ਬਰਤਨ ਨੂੰ ਸੁੱਚਾ ਕਰਕੇ ਰੱਖ ਦਿਓ। ਬਿਮਾਰੀਆਂ ਵੀ ਘਰ ਵਿੱਚ ਨਹੀਂ ਆਉਣਗੀਆਂ। ਦਲਿੱਦਰ ਕਰਕੇ, ਸੁਸਤੀ ਕਰਕੇ ਇਹ ਕੰਮ ਕਰਨੇ ਛੱਡ ਦਿਓ। ਹੁਣ ਦੂਜੀ ਚੀਜ਼ ਕਿਹੜੀ ਹੈ ਜਿਹੜੀ ਤੁਹਾਨੂੰ ਦੱਸਣ ਵਾਲੇ ਹਾਂ, ਉਹ ਜਿਹੜੀ ਸੰਬੰਧ ਰੱਖੀ ਹੈ ਸਾਡੇ ਸੰਬੰਧ ਰੱਖਦੀ ਹੈ ਸਾਡੇ ਮਨ ਦੇ ਨਾਲ, ਸਾਡੇ ਖਿਆਲਾਂ ਦੇ ਨਾਲ, ਸਤਿਗੁਰ ਦੀ ਬਾਣੀ। ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਹਮੇਸ਼ਾ ਕਹਿੰਦੇ ਹਨ ਕਿ ਭਾਈ ਰਾਤ ਨੂੰ ਸੌਣ ਤੋਂ ਪਹਿਲਾਂ kirtan sohila sahib ਜੀ ਦੀ ਬਾਣੀ ਜ਼ਰੂਰ ਪੜ੍ਹਿਆ ਕਰੋ। ਮਹਾਂਪੁਰਖ ਹਮੇਸ਼ਾ ਕਹਿੰਦੇ ਹੁੰਦੇ ਸੀ, ਕਿਉਂਕਿ ਬਹੁਤ ਸਾਰੇ ਸਿੱਖ ਜਿਹੜੇ ਹਨ ਜਿਨ੍ਹਾਂ ਨੂੰ ਇਸ ਬਾਣੀ ਵਿੱਚ ਭਾਵੇਂ ਪੰਜ ਸ਼ਬਦ ਹੀ ਆਉਂਦੇ ਹਨ। ਪਹਿਲੇ ਤਿੰਨ ਸ਼ਬਦ ਜਿਹੜੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਹਨ, ਬਾਕੀ ਚੌਥਾ ਤੇ ਪੰਜਵਾਂ ਸ਼ਬਦ ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਦਾ। ਫਿਰ ਵੀ ਅਸੀਂ ਇਹ ਪੰਜ ਸ਼ਬਦ ਕੰਠ ਜੇਕਰ ਨਾ ਕਰ ਪਾਈਏ ਤਾਂ ਇਹ ਬੜੀ ਵੱਡੀ ਭੁੱਲ ਹੈ। ਜਦੋਂ ਅਸੀਂ ਸੌਂਦੇ ਹਾਂ ਤਾਂ ਨਕਾਰਾਤਮਕ ਸੋਚ, ਕੋਈ ਟੈਨਸ਼ਨ ਲੈ ਕੇ ਜਿਹੜੀ ਦਿਨ ਵਿੱਚ ਘਟਨਾ ਹੋਈ ਹੁੰਦੀ ਹੈ ਉਸ ਚੀਜ਼ ਦੇ ਬਾਰੇ ਸੋਚਦਿਆਂ ਸੋਚਦਿਆਂ ਸੌਂ ਜਾਂਦੇ ਹਾਂ।
ਜਦੋਂ ਤੁਸੀਂ ਇਹ ਕਰਦੇ ਹੋ ਤਾਂ ਉਹ ਮਨੋਵਿਗਿਆਨ ਅਨੁਸਾਰ ਸਾਡਾ ਅਵਚੇਤਨ ਮਨ ਜਿਹੜਾ ਜਾਗਿਆ ਹੁੰਦਾ ਹੈ, ਜਿਹੜੀ ਵੀ ਚੀਜ਼ ਮਨ ਦੇ ਵਿੱਚ ਟਿਕੀ ਰਹਿ ਜਾਂਦੀ ਹੈ ਜਾਂ ਪਈ ਰਹਿ ਜਾਂਦੀ ਹੈ, ਉਹ ਫਿਰ ਸਾਡੇ ਦਿਮਾਗ ਅੰਦਰ ਘਰ ਕਰ ਜਾਂਦੀ ਹੈ। ਉਹ ਚੀਜ਼ ਨਾਲ ਸਾਡਾ ਵਾਰ-ਵਾਰ ਸਾਡੇ ਨਾਲ ਹੀ ਫਿਰ ਵਾਪਰਨੀ ਸ਼ੁਰੂ ਹੁੰਦੀ ਹੈ। ਦੇਖੋ ਜੀ, ਬੇਨਤੀ ਚਾਹੇ ਕਿੰਨੇ ਵੀ ਸਾਲ ਆਪਾਂ ਪਰਮਾਤਮਾ ਅੱਗੇ ਕਰਦੇ ਰਹੀਏ, ਅਰਦਾਸਾਂ ਕਰਦੇ ਰਹੀਏ ਕਿ ਉਹ ਓਨਾ ਸਮਾਂ ਪੂਰੀ ਨਹੀਂ ਹੁੰਦੀ ਜਿੰਨਾ ਸਮਾਂ ਅਵਚੇਤਨ ਮਨ ਦੇ ਵਿੱਚੋਂ ਨਹੀਂ ਨਿਕਲਦੀ। ਭਾਵ ਕਿ ਸਾਡਾ ਰਿਸ਼ਤਾ ਜਦੋਂ ਤੱਕ ਪਰਮਾਤਮਾ ਜੀ ਦੇ ਨਾਲ ਖੁੱਲ੍ਹਾ ਨਹੀਂ ਹੁੰਦਾ, ਅਸੀਂ ਪਰਮਾਤਮਾ ਨੂੰ ਪੂਰੇ ਮਨ ਤੋਂ ਅਰਦਾਸ ਨਹੀਂ ਕਰਦੇ। ਖੁਦਾ ਮਨਜ਼ੂਰ ਕਰਦਾ ਹੈ, ਦੁਆ ਜਬ ਦਿਲ ਸੇ ਹੋਤੀ ਹੈ, ਪਰ ਯਹੀ ਮੁਸ਼ਕਿਲ ਹੈ, ਬੜੀ ਮੁਸ਼ਕਿਲ ਸੇ ਹੋਤੀ ਹੈ। ਅਰਦਾਸਾਂ ਤਾਂ ਸਾਧ ਸੰਗਤ ਜੀ ਸਾਰੇ ਹੀ ਕਰਦੇ ਹਨ। ਮਹਾਂਪੁਰਖਾਂ ਦੀ ਕੀਤੀ ਅਰਦਾਸ 'ਚ ਕਿੰਨਾ ਫਰਕ ਹੁੰਦਾ ਹੈ। ਕਿਸੇ ਲਈ ਅਰਦਾਸ ਕਰ ਦੇਣੀ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਇੱਕ ਬੀਬੀ ਲਈ ਕੀਤੀ ਸੀ ਅਰਦਾਸ ਤੇ ਉਹਦਾ ਰੋਗ ਕੱਟਿਆ ਗਿਆ ਸੀ। ਹੁਣ ਜਿਵੇਂ ਆਪਾਂ ਕਹਿੰਦੇ ਹਾਂ ਕਿ ਸੱਚੇ ਦਿਲੋਂ ਅਰਦਾਸ ਕਰੀਏ, ਤਾਂ ਸੱਚੇ ਦਿਲੋਂ ਅਰਦਾਸ ਕਰਨ ਦਾ ਮਤਲਬ ਕੀ ਹੁੰਦਾ? ਹੁੰਦਾ ਹੈ ਅਵਚੇਤਨ ਮਨ ਤੋਂ ਕੀਤੀ ਅਰਦਾਸ, ਕਿਉਂਕਿ ਚੇਤਨ ਮਨ ਨੂੰ ਤਾਂ ਆਪਾਂ ਬੇਵਕੂਫ ਬਣਾ ਸਕਦੇ ਹਾਂ, ਪਰ ਅਵਚੇਤਨ ਮਨ ਨੂੰ ਬਣਾ ਨਹੀਂ ਸਕਦੇ। ਅਵਚੇਤਨ ਮਨ ਨੂੰ ਹੀ ਸੁਣਦਾ ਦੇਖਦੇ ਜੋ ਆਪਾਂ ਸਾਰਾ ਕੁਝ ਦਿਨ ਵਿੱਚ ਸੁਣਦੇ ਤੇ ਵੇਖਦੇ ਵਿਚਾਰਦੇ ਹਾਂ। ਇਸ ਕਰਕੇ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਸਰੀਰ ਦੇ ਵਿੱਚ, ਮਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵੈਸੇ ਚੱਲਣਗੀਆਂ, ਭਾਵੇਂ ਜਿਵੇਂ ਜਿਵੇਂ ਸਰੀਰ ਵਿੱਚ ਦਿਲ ਚੱਲਦਾ ਹੈ, ਖੂਨ ਚੱਲਦਾ ਹੈ, ਰਾਤ ਨੂੰ ਖਾਧਾ ਹੋਇਆ ਭੋਜਨ ਹਜ਼ਮ ਹੋ ਰਿਹਾ ਹੁੰਦਾ ਹੈ, ਸਵੇਰ ਤੱਕ ਇਹ ਕੰਮ ਸਾਡੇ ਸੁੱਤੇ ਪਿਆਂ ਅਵਚੇਤਨ ਮਨ ਕਰੀ ਜਾ ਰਿਹਾ ਹੁੰਦਾ ਹੈ, ਕਿਉਂਕਿ ਉਹਦੇ ਵਿੱਚ ਬੜੀ ਸ਼ਕਤੀ ਹੈ। ਤੁਸੀਂ ਰਾਤ ਨੂੰ ਇੱਕ ਵਾਰ ਅਵਚੇਤਨ ਮਨ ਨੂੰ ਕਹਿ ਕੇ ਸੌਂ ਜਾਓ ਕਿ ਤੁਸੀਂ ਸਵੇਰੇ ਚਾਰ ਵਜੇ ਉੱਠਣਾ ਹੈ, ਪੰਜ ਵਜੇ ਉੱਠਣਾ ਹੈ, ਉਹ ਤੁਹਾਨੂੰ ਪੰਜ ਵਜੇ ਉਠਾ ਦੇਵੇਗਾ ਜਾਂ ਉਸ ਤੋਂ ਪਹਿਲਾਂ ਉਠਾਵੇਗਾ। ਸਾਇੰਸ ਜਿਹੜੀ ਹੈ, ਵਿਗਿਆਨ ਜਿਹੜੇ ਹਨ, ਉਹਨਾਂ ਨੇ ਖੋਜ ਦੇ ਜ਼ਰੀਏ ਬਹੁਤ ਚੀਜ਼ਾਂ ਨੂੰ ਸਮਝਿਆ, ਪਰ ਸਾਡੇ ਮਹਾਂਪੁਰਖ ਉਹਨਾਂ ਨੇ ਇਸ ਚੀਜ਼ ਨੂੰ ਸਮਝ ਕੇ ਗੁਰੂ ਦੇ ਨੇੜੇ ਕਿਵੇਂ ਜਾਣਾ ਹੈ। ਦੇਖੋ, ਸਾਇੰਸ ਵੀ ਚੰਗੀ ਹੈ, ਮਹਾਂਪੁਰਖਾਂ ਦੇ ਬਚਨ ਵੀ ਬੜੇ ਚੰਗੇ ਹਨ, ਲੋੜ ਤਾਂ ਇਹਨਾਂ ਨੂੰ ਕਮਾਉਣ ਦੀ ਹੈ। ਤੁਸੀਂ ਨਾ ਵੀ ਚਾਹੋ ਤਾਂ ਤੁਹਾਡਾ ਸਭ ਕੁਝ ਜੋ ਬੁਰਾ ਚੱਲ ਰਿਹਾ ਹੋਵੇ ਜ਼ਿੰਦਗੀ ਵਿੱਚ ਸਹੀ ਹੋ ਰਿਹਾ ਹੋਵੇ, ਸਾਰਾ ਦਿਨ ਖਰਾਬ ਹੋਵੇ, ਤੁਸੀਂ ਹਮੇਸ਼ਾ ਇਹੋ ਗੱਲ ਮੂੰਹੋਂ ਕਹਿਣੀ ਹੈ, ਚੜ੍ਹਦੀ ਕਲਾ 'ਚ ਹਾਂ ਜੀ। ਇਹ ਚੀਜ਼ ਸੰਤ ਮਹਾਂਪੁਰਖਾਂ ਨੇ ਸਾਨੂੰ ਕਹੀ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਜ਼ਰੂਰ ਸੌਂਇਆ ਕਰੋ। ਉਸ ਪਰਮਾਤਮਾ ਨੂੰ ਆਪਣੇ ਮਨ ਵਿੱਚ ਜ਼ਰੂਰ ਰੱਖਣਾ ਹੈ।
ਪਰਮਾਤਮਾ ਜੀ ਕਿ ਤੁਸੀਂ ਸਾਨੂੰ ਕਿੰਨਾ ਸੋਹਣਾ ਆਸਣ ਦਿੱਤਾ ਹੈ, ਕਿੰਨਾ ਸੋਹਣਾ ਸਰੀਰ ਦਿੱਤਾ ਹੈ। ਪਰਮਾਤਮਾ ਜੀ ਦਾ ਹਰ ਵੇਲੇ ਸ਼ੁਕਰਾਨਾ ਕਰਨਾ ਹੈ। ਪਰਮਾਤਮਾ ਨੇ ਤੁਹਾਨੂੰ ਸਹੀ ਸਲਾਮਤ ਹੱਥ ਪੈਰ ਦਿੱਤੇ ਹਨ, ਅੱਖਾਂ ਦਿੱਤੀਆਂ ਹਨ। ਜੇਕਰ ਤੁਸੀਂ ਘਰ ਵਿੱਚ ਬੈੱਡ 'ਤੇ ਪਏ ਹੋ, ਕਿੰਨੀ ਕਿਸਮਤ ਵਾਲੇ ਹੋ। ਸੋਚੋ ਕਿ ਕਿੰਨੇ ਲੋਕ ਘਰਾਂ ਵਿੱਚ ਪੈਂਦੇ ਹਨ ਤੇ ਕਿੰਨੇ ਲੋਕ ਬਾਹਰ ਫੁੱਟਪਾਥਾਂ 'ਤੇ ਪੈ ਕੇ ਆਪਣੀ ਜ਼ਿੰਦਗੀ ਗੁਜ਼ਾਰਦੇ ਹਨ। ਜਿਨ੍ਹਾਂ ਦੇ ਕੋਲ ਸੌਣ ਦੇ ਲਈ, ਆਰਾਮ ਕਰਨ ਦੇ ਲਈ ਬਿਸਤਰਾ ਵੀ ਨਹੀਂ ਹੁੰਦਾ, ਉੱਥੇ ਹੀ ਸੌਂ ਜਾਂਦੇ ਹਨ ਜਿੱਥੇ ਮਾੜੀ ਮੋਟੀ ਉਹਨਾਂ ਨੂੰ ਜਗ੍ਹਾ ਮਿਲ ਜਾਂਦੀ ਹੈ। ਇਹਦੇ ਲਈ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬੜਾ ਜ਼ਰੂਰੀ ਹੈ। ਪਰ ਜੇ ਤੁਸੀਂ ਅਜਿਹੀਆਂ ਚੀਜ਼ਾਂ ਜਿਹੜੀਆਂ ਹਨ, ਟੈਨਸ਼ਨਾਂ ਲੈ ਕੇ ਸਵੇਰ ਦੇ ਜਾਗਣ ਬਾਰੇ ਸੋਚਦੇ ਹੋ, ਰਾਤ ਨੂੰ ਸੌਂਦੇ ਹੋ, ਤਾਂ ਉਹੀ ਤੁਹਾਡੇ ਨਾਲ ਵਾਪਰਨੀਆਂ ਸ਼ੁਰੂ ਹੋ ਜਾਣਗੀਆਂ। ਇਸ ਲਈ ਟੈਨਸ਼ਨ ਲੈਣ ਦੇ ਨਾਲ ਕੀ ਹੋਵੇਗਾ, ਬਸ ਸਿਹਤ 'ਤੇ ਮਾੜਾ ਪ੍ਰਭਾਵ ਪਵੇਗਾ। ਜ਼ਿੰਦਗੀ ਤਾਂ ਇੱਕ ਵਾਰ ਹੀ ਮਿਲਣੀ ਹੈ, ਇਸ ਨੂੰ ਵੀ ਜੇਕਰ ਅਸੀਂ ਮਰੂ ਮਰੂ ਕੱਟਣੇ ਸ਼ੁਰੂ ਕਰ ਦਈਏ ਤਾਂ ਫਿਰ ਸਾਡੇ 'ਤੇ ਮਾੜਾ ਹੀ ਅਸਰ ਪੈਣਾ ਹੈ। ਜਿਹੜੀ ਕਮਾਈ ਤੁਹਾਡੀ ਫਿਰ ਹੋਵੇਗੀ, ਉਹ ਡਾਕਟਰਾਂ ਨੂੰ ਦੇਣੀ ਪੈ ਜਾਵੇਗੀ। ਖਿਆਲ ਕਰੋ ਕਿ ਜਿਹੜੇ ਪੈਸੇ ਪਿੱਛੇ ਤੁਸੀਂ ਭੱਜ ਰਹੇ ਹੋ, ਉਹ ਸਾਰੇ ਡਾਕਟਰਾਂ ਨੂੰ ਦੇਣੇ ਪੈਣਗੇ। ਫਿਰ ਇਹ ਚੀਜ਼ ਜਿਹੜੀ ਹੈ, ਇਹਨੂੰ ਰੋਕਣ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਦਾ ਆਪਣੇ ਸਰੀਰ ਲਈ, ਜ਼ਿੰਦਗੀ ਲਈ, ਸੁੱਖ ਨਿਆਮਤਾਂ ਦੇ ਲਈ ਸ਼ੁਕਰਾਨਾ ਕਰੋ। ਨੀਂਦ ਆਉਣ ਤੋਂ ਪੰਜ ਮਿੰਟ ਪਹਿਲਾਂ ਅਵਚੇਤਨ ਮਨ ਦੇ ਨਾਲ ਪੂਰੀ ਤਰ੍ਹਾਂ ਜਾਗਰਿਤ ਹੋ ਜਾਓ। ਸ਼ੁਕਰਾਨਾ ਕਰਦਿਆਂ ਹੀ ਸੌਣਾ ਹੈ। ਇਹ ਵੀ ਗੱਲ ਤੁਸੀਂ ਆਪਣੇ ਆਪ ਨੂੰ ਆਖ ਸਕਦੇ ਹੋ, ਮੈਂ ਚੜ੍ਹਦੀ ਕਲਾ ਵਿੱਚ ਹਾਂ, ਸਿਰ ਤੋਂ ਲੈ ਕੇ ਪੈਰਾਂ ਤੱਕ ਬਿਲਕੁਲ ਤੰਦਰੁਸਤ ਹਾਂ, ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਹਾਂ। ਇਸ ਚੀਜ਼ ਦੇ ਲਈ ਜਦੋਂ ਤੁਸੀਂ ਸ਼ੁਕਰ ਕਰੋਗੇ ਤੇ ਫਿਰ ਸੌਵੋਗੇ ਤਾਂ ਸੰਗਤ ਜੀ ਦੇਖਿਓ ਤੁਸੀਂ ਖੁਸ਼ ਰਹਿਣ ਲੱਗ ਜਾਓਗੇ। ਸ਼ਿਕਵਿਆਂ ਵਿੱਚ ਬੰਦਾ ਖੁਸ਼ ਨਹੀਂ ਕਦੇ ਵੀ ਰਹਿ ਸਕਦਾ। ਮਹਾਂਪੁਰਖਾਂ ਦਾ ਬਚਨ ਖੁਸ਼ ਰਹਿਣ ਦਾ ਹੈ, ਇੱਕੋ ਹੀ ਤਰੀਕਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰੋ ਹਰ ਹਾਲ ਦੇ ਵਿੱਚ। ਜੋ ਤੁਸੀਂ ਆਉਣ ਵਾਲੇ ਭਵਿੱਖ ਬਾਰੇ ਸੋਚ ਰਹੇ ਹੋ, ਉਸੇ ਬਾਰੇ ਤਾਂ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਤੁਸੀਂ ਕੱਲ੍ਹ ਜਾਗੋਗੇ ਜਾਂ ਨਹੀਂ। ਤੁਸੀਂ ਅੱਜ ਰਾਤ ਸੌਣਾ ਹੈ, ਸਵੇਰੇ ਉੱਠਣਾ ਵੀ ਹੈ ਜਾਂ ਨਹੀਂ। ਤੁਸੀਂ ਜਿਨ੍ਹਾਂ ਬਾਰੇ ਲੰਮੀ ਲੰਮੀਆਂ ਸੋਚਾਂ ਸੋਚ ਕੇ ਬੈਠੇ, ਉਹ ਤੁਹਾਡੇ ਨਾਲ ਕੱਲ੍ਹ ਹੋਣਗੇ ਵੀ ਜਾਂ ਨਹੀਂ। ਇਸ ਲਈ ਸੋਚਾਂ ਨੂੰ ਦਿਮਾਗ 'ਚੋਂ ਕੱਢ ਕੇ ਸਿਰਫ ਜਿਸ ਪਰਮਾਤਮਾ ਨੇ ਸਾਨੂੰ ਇਸ ਧਰਤੀ 'ਤੇ ਭੇਜਿਆ ਹੈ, ਉਹਨਾਂ ਦਾ ਸ਼ੁਕਰਾਨਾ ਕਰਨਾ ਸਿੱਖ ਜਾਓ। ਸੋ ਸਾਨੂੰ ਇਹਨਾਂ ਚੀਜ਼ਾਂ ਦੇ ਬਾਰੇ ਖਾਸ ਧਿਆਨ ਰੱਖਣਾ ਹੋਵੇਗਾ ਜੋ ਅਸੀਂ ਸੌਣ ਤੋਂ ਪਹਿਲਾਂ ਕਰਨੀਆਂ ਹਨ। ਕਦੇ ਵੀ ਸੌਣ ਤੋਂ ਪਹਿਲਾਂ ਆਪਣੇ ਕਮਰੇ 'ਚ ਜੂਠੇ ਬਰਤਨ ਨਹੀਂ ਰੱਖਣੇ, ਜਿਹੜਾ ਮਨ ਹੈ, ਮਨ ਵਿੱਚ ਬੁਰੇ ਖਿਆਲ ਨਹੀਂ ਆਉਣੇ। ਪਰਮਾਤਮਾ ਦਾ ਹਰ ਹਾਲ ਸ਼ੁਕਰਾਨਾ ਕਰਨਾ ਹੈ, ਚੰਗੇ ਤਰੀਕੇ ਨਾਲ ਦਿਨ ਬਤੀਤ ਕਰਨਾ ਹੈ। ਕਦੇ ਵੀ ਦਿਨ ਦੇ ਵਿੱਚ ਜੋ ਵੀ ਮਾੜੇ ਕਰਮ ਕੀਤੇ ਹਨ, ਉਹਨਾਂ ਦੇ ਬਾਰੇ ਪਰਮਾਤਮਾ ਜੀ ਦੇ ਕੋਲੋਂ ਮਾਫੀ ਜ਼ਰੂਰ ਮੰਗ ਲੈਣੀ ਹੈ, ਕਿਉਂਕਿ ਕਈ ਵਾਰ ਜਾਣੇ ਅਣਜਾਣੇ ਵਿੱਚ ਸਾਡੇ ਕੋਲੋਂ ਦਿਨ ਵਿੱਚ ਗਲਤੀ ਹੋ ਜਾਂਦੀ ਹੈ। ਜਦੋਂ ਅਸੀਂ ਬਿਸਤਰ 'ਤੇ ਲੇਟਦੇ ਹਾਂ, ਉਹੀ ਗਲਤੀ ਸਾਡੇ ਮਨ ਵਿੱਚ ਵਾਰ-ਵਾਰ ਸਾਡੇ 'ਤੇ ਹਾਵੀ ਹੁੰਦੀ ਹੈ। ਕੋਸ਼ਿਸ਼ ਕਰੋ ਅਜਿਹੀਆਂ ਗਲਤੀਆਂ ਨੂੰ ਸੁਧਾਰੋ, ਨਾਲ ਨਾਲ ਪਰਮਾਤਮਾ ਦੇ ਕੋਲੋਂ ਮਾਫੀ ਮੰਗੋ ਤੇ ਜੇਕਰ ਕਿਸੇ ਦਾ ਦਿਲ ਦੁਖਾਇਆ ਹੋਵੇ ਤਾਂ ਉਹਦੇ ਕੋਲੋਂ ਵੀ ਕੋਸ਼ਿਸ਼ ਕਰੋ ਮਾਫੀ ਮੰਗ ਕੇ ਸੋਇਆ ਕਰੋ, ਕਿਉਂਕਿ ਅੱਜ ਦਾ ਜਿਹੜਾ ਮਨੋਵਿਗਿਆਨ ਹੈ ਇਹਨਾਂ ਗੱਲਾਂ ਨੂੰ ਮੰਨਦਾ ਹੈ, ਜਿਹੜੀਆਂ ਸਾਧੂ ਸੰਤਾਂ ਨੇ ਅੱਜ ਤੋਂ ਕਈ ਸਾਲ ਪਹਿਲਾਂ, ਜੁਗਾਂ ਜੁਗੰਤਰਾਂ ਪਹਿਲਾਂ ਕੀਤੀਆਂ ਸੀ। ਦੋਵੇਂ ਹੀ ਭਲਾਈ ਦੀਆਂ ਗੱਲਾਂ। ਵਿਗਿਆਨ ਬਾਹਰੋਂ ਤੌਰ 'ਤੇ ਬੰਦੇ ਦੀ ਭਲਾਈ ਕਰ ਰਿਹਾ ਹੈ, ਪਰ ਸੰਤ ਮਹਾਂਪੁਰਖਾਂ ਦੇ ਬਚਨ ਨੇ ਤਾਂ ਮਨੁੱਖ ਨੂੰ ਅੰਦਰੋਂ ਭਲਾ ਕਰਨ ਲਈ ਕਿਹਾ ਹੈ। ਸਾਨੂੰ ਸ਼ੁਕਰ ਕਰਨਾ ਚਾਹੀਦਾ ਹੈ। ਜਿੰਨੇ ਵੀ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਚਾਹੇ ਨੰਦ ਸਿੰਘ ਬਾਬਾ ਜੀ ਕਲੇਰਾਂ ਵਾਲੇ, ਇਹੀ ਆਖਦੇ ਸਨ ਕਿ ਸ਼ੁਕਰ ਵਿੱਚ ਸਭ ਤੋਂ ਵੱਡੀ ਤਾਕਤ ਹੈ, ਕਿਉਂਕਿ ਪਰਮਾਤਮਾ ਜੀ ਫਿਰ ਤੁਹਾਡੀਆਂ ਖੁਸ਼ੀਆਂ ਜਿਹੜੀਆਂ ਹਨ ਤੁਹਾਨੂੰ ਦੁੱਗਣੀਆਂ ਕਰਕੇ ਮੋੜਨਗੇ। ਤੁਹਾਡੇ ਘਰ ਤੇ ਪਰਿਵਾਰ ਪਰਮਾਤਮਾ ਜੀ ਦਾ ਹੱਥ ਹਮੇਸ਼ਾ ਲਈ ਬਣਿਆ ਰਹੇਗਾ। ਤੇ ਜਦੋਂ ਵੀ ਅਰਦਾਸ ਕਰਨੀ ਹੈ ਤਾਂ ਸਰਬੱਤ ਦੇ ਭਲੇ ਦੀ ਕਰਨੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕਿਉਂਕਿ ਸਰਬੱਤ ਦੇ ਭਲੇ ਵਿੱਚ ਹੀ ਆਪਣਾ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।